ਜ਼ਮਾਨਾ ਅੱਗੇ ਤੁਰ ਜਾਂਦਾ, ਤਰਾਸਦੀਆਂ ਬੰਦੇ ਨੂੰ ਖੜ੍ਹਾ ਜਾਂਦੀਆਂ ਨੇ, ਜਿਨ੍ਹਾਂ ਤੇ ਬੀਤਦੀ ਹੈ ਉਹ ਅੱਗੇ ਨਹੀਂ ਵਧਦੇ। ਇਹ ਬੜਾ ਮੁਸ਼ਕਲ ਹੈ, ਉਹਨਾਂ ਨੂੰ ਅੱਗੇ ਲਿਜਾਣਾ ਬਹੁਤ ਜ਼ਰੂਰੀ ਹੈ। 1500 ਤੋਂ 2000 ਦੇ ਨੇੜੇ ਤੇੜੇ ਅਜਿਹੇ ਬੰਦਿਆਂ ਨੂੰ ਪਿਛਲੇ 75-77 ਸਾਲਾਂ 'ਚ ਮਿਲਾ ਚੁੱਕਾ ਹਾਂ ਕਿ ਜਿਨ੍ਹਾਂ ਦਾ ਭਰਾ ਇੱਧਰ ਰਹਿ ਗਿਆ, ਭੈਣ ਉੱਧਰ ਰਹਿ ਗਈ ਸੀ, ਜਾਂ ਭਰਾ ਉੱਧਰ ਰਹਿ ਗਿਆ, ਭੈਣ ਇੱਧਰ ਆ ਗਈ ਸੀ। ਸੋ ਇਹ ਜਿਹੜੀ ਪੀੜ੍ਹੀ ਹੈ ਨਾ, ਇਹ ਤਾਂ ਖਤਮ ਹੋ ਰਹੀ ਹੈ। ਇਹ ਤਾਂ ਵੱਧ ਤੋਂ ਵੱਧ ਸ਼ਾਇਦ 2 ਜਾਂ 3 ਸਾਲ ਜਾਂ 5 ਸਾਲ ਹੋਰ ਹੈ। ਇਸ ਤੋਂ ਬਾਅਦ ਤੇ ਤੀਜੀ ਪੀੜ੍ਹੀ ਹੈ ਜਿਹੜੀ ਸਾਡੀ ਹੈ, ਜਿਨ੍ਹਾਂ ਨੇ ਉਸ ਵੰਡ ਨੂੰ ਨਹੀਂ ਦੇਖਿਆ, ਪਰ ਸਾਡੇ ਬਜ਼ੁਰਗਾਂ ਨੇ ਉਸ ਵੰਡ ਨੂੰ ਹੰਢਾਇਆ ਆ। ਬੇਸ਼ੱਕ ਅੱਜ layalpur ਦਾ ਨਾਮ fainslabad ਹੋ ਜਾਵੇ, ਪਰ ਸਾਡੇ ਬਜ਼ੁਰਗਾਂ ਨੇ ਉਹਨੂੰ ਹਮੇਸ਼ਾ layalpur ਦੇ ਤੌਰ ਤੇ ਹੀ ਯਾਦ ਰੱਖਿਆ। ਤੇ ਜਦੋਂ ਵੰਡ ਹੋਈ ਤੇ ਬਹੁਤ ਸਾਰੇ ਐਦਾਂ ਦੇ ਵੀ ਹੈ ਕਿ jalandhar ਦੇ ਵਿੱਚ ਤੁਹਾਨੂੰ ਗੁਜਰਾਂਵਾਲਾ ਜੁਐਲਰ ਮਿਲੇਗਾ, ਗੁਜਰਾਂਵਾਲਾ ਦੇ ਵਿੱਚ jalandhar ਸਵੀਟਸ ਮਿਲੇਗਾ। ਪੰਜਾਬੀ ਯੂਨੀਵਰਸਿਟੀ ਦੀ ਇਸ ਮਹਿਫਿਲ ਦੇ ਵਿੱਚ ਜਿੰਨੇ ਵੀ ਮੇਰੇ ਛੋਟੇ ਵੱਡੇ ਭਰਾ, ਮੇਰੀਆਂ ਭੈਣਾਂ ਘੱਟ ਨੇ ਵੈਸੇ ਇੱਥੇ, ਉਹਨਾਂ ਸਭ ਦਾ ਬਹੁਤ ਬਹੁਤ ਸਵਾਗਤ। ਤੇ ਕਿਸੇ ਵੀ ਤਰ੍ਹਾਂ ਦੀ ਲੰਮੀ ਚੌੜੇ ਤਖੱਲਸ ਤੋਂ ਪਾਰ ਜੇ ਆਪਾਂ ਸਿੱਧੀ ਸਪਸ਼ਟ ਗੱਲ ਰੱਖਣੀ ਹੋਵੇ ਤਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਅੱਜ gill raunta ਹੁਣਾਂ ਦੀ ਇਹ ਕਿਤਾਬ hello main lahore bolda ਹਾਂ, ਇਹ ਤੁਸੀਂ ਅੱਜ ਇਸ ਕਿਤਾਬ ਦੇ ਰੂਬਰੂ ਹੋਣਾ ਆ। ਤੇ ਪੰਜਾਬੀ ਯੂਨੀਵਰਸਿਟੀ ਜਦੋਂ ਇਸ ਦੀ ਸਥਾਪਨਾ ਹੋਈ ਸੀ ਤਾਂ ਇਸ ਦਾ ਇੱਕ ਸੁਪਨਾ ਇਹ ਵੀ ਸੀ ਕਿ ਅਸੀਂ ਪੰਜਾਬੀ ਦੇ ਨਵੇਂ ਸ਼ਬਦ ਘੜਾਂਗੇ। ਤੇ ਮੈਂ ਕਿਸੇ ਵੀ ਸ਼ੁਰੂਆਤ ਤੋਂ ਪਹਿਲਾਂ ਇੱਕ ਮੈਂ ਆਪਣੀ ਬੇਨਤੀ ਤੁਹਾਡੇ ਅੱਗੇ ਰੱਖ ਰਿਹਾ ਕਿ ਜਿਹੜਾ ਘੁੰਡ ਚਕਾਈ ਸ਼ਬਦ ਹੈ ਮੇਰੇ ਲਈ ਕਾਫੀ ਅਸਹਿਜ ਹੁੰਦਾ ਆ ਤੇ ਮੈਨੂੰ ਬੜਾ ਅਜੀਬ ਲੱਗਦਾ, ਇਹਦਾ ਕੋਈ ਹੋਰ ਬਦਲ ਲੱਭੋ। ਮੈਂ ਕਰਤਾਰਪੁਰ ਕੋਰੀਡੋਰ ਨੂੰ ਸਾਰਾ ਕਵਰ ਕੀਤਾ ਬਤੌਰ ਪ੍ਰਿੰਸੀਪਲ ਕੋਰਸਪੋਂਡੈਂਟ, ਤੇ ਤਾਰੀਖਾਂ ਦਾ ਇੱਕ ਆਪਣਾ ਇਤਫਾਕ ਹੁੰਦਾ, ਤਾਰੀਖਾਂ ਸਾਜ਼ਿਸ਼ਾਂ ਕਰਦੀਆਂ ਨੇ ਕੁਝ ਬਿਹਤਰ ਦੇ ਲਈ, ਕਦੀ ਕਦੀ ਕੁਛ ਤਰਾਸਦੀਆਂ ਵੀ ਵਾਪਰਦੀਆਂ, ਪਰ ਚੰਗਾ ਵੀ ਹੁੰਦਾ ਆ। 9 ਨਵੰਬਰ ਨੂੰ ਜਦੋਂ 2019 ਨੂੰ kartarpur sahib ਦਾ ਲਾਂਘਾ ਖੁੱਲ੍ਹਣਾ ਸੀ ਤੇ ਉਹ ਸਾਡੀਆਂ ਅਰਦਾਸਾਂ ਸਨ, ਉਸ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਵਡਾਲਾ ਹੁਣਾਂ ਨੇ ਲਗਾਤਾਰ ਹਰ ਮੱਸਿਆ ਦੇ ਉੱਤੇ ਅਰਦਾਸਾਂ ਉਸ ਬਾਰਡਰ ਤੋਂ ਜਾ ਕੇ ਕਰਦੇ ਸਨ, ਜਿੱਥੇ BSF ਦੇ ਜਿਹੜੇ ਹਿੰਮਤ ਸਿੰਘ ਸਨ ਉਹਨਾਂ ਨੇ ਦੂਰਬੀਨ ਲਗਵਾਈ ਸੀ ਤਾਂ ਕਿ ਸੰਗਤ ਉੱਥੋਂ ਹੀ ਖੜ੍ਹ ਕੇ kartarpur sahib ਦੇ ਦਰਸ਼ਨ ਕਰ ਸਕੇ, ਜਦੋਂ ਇਹ ਲਾਂਘਾ ਨਹੀਂ ਸੀ ਖੁੱਲ੍ਹਿਆ। ਤੇ 9 ਨਵੰਬਰ 2019 ਨੂੰ ਜਦੋਂ ਇਹ ਲਾਂਘਾ ਖੁੱਲ੍ਹਿਆ ਸੀ ਤੇ ਇੱਕ ਇਤਫਾਕ ਸੀ ਕਿ ਉਸ ਤੋਂ 32 ਸਾਲ ਪਹਿਲਾਂ 9 ਨਵੰਬਰ ਨੂੰ ਹੀ ਜਰਮਨ ਦੀ ਕੰਧ ਢਹਿ ਗਈ ਸੀ ਤੇ ਉਸੇ ਤਾਰੀਖ ਨੂੰ ਹੀ kartarpur sahib ਦਾ ਲਾਂਘਾ ਖੁੱਲ੍ਹਿਆ ਸੀ। ਤੇ ਕਦੀ ਕਦੀ ਇੱਦਾਂ ਵੀ ਹੁੰਦਾ ਆ। ਤੇ ਉਸ ਦੇ ਵਿੱਚ ਅਮਰੀਕੀ ਰਾਜਦੂਤ ਸਨ ਜੌਨ ਮੈਕਡੋਨਲਡ, ਉਹਨਾਂ ਨੇ ਕਾਫੀ ਉਸ ਦੇ ਵਿੱਚ ਲੌਬਿੰਗ ਕੀਤੀ ਸੀ, ਇੱਕ ਐਕਟਿਵਿਜ਼ਮ ਕੀਤਾ ਸੀ ਤਾਂ ਕਿ ਉਹ ਕੰਧ ਢਹਿ ਸਕੇ, ਤੇ ਉਹਨਾਂ ਦਾ ਹੀ ਅੱਗੋਂ ਕਰਤਾਰਪੁਰ ਲਾਂਘੇ ਦੇ ਵਿੱਚ ਵੀ ਕੰਮ ਸੀ। ਜਿਹੜਾ ਲਾਂਘਾ ਆ, kartarpur sahib ਦਾ ਲਾਂਘਾ ਖੁੱਲ੍ਹਣਾ ਜਾਂ ਅਜਿਹੀ ਪੂਰੀ ਤਰਤੀਬ ਦੇ ਅੰਦਰ ਇਹ ਸਾਡੇ ਲਈ ਕੀ ਹੈ? ਇਹ ਸਿਰਫ ਉਹ ਗੁਰਧਾਮ ਨਹੀਂ ਹੈ, ਉਹ ਗੁਰਧਾਮ ਤੋਂ ਵੀ ਆਪਣੇ ਆਪ 'ਚ ਇੱਕ ਸਾਡੀ ਸੰਸਥਾ ਆ। ਉਸ ਸੰਸਥਾ ਦੇ ਨਾਲ ਸਾਡਾ ਇੱਕ ਪੂਰਾ ਫਲਸਫਾ ਖੜ੍ਹਾ ਹੋਇਆ, ਜਿਹਨੂੰ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਮ 'ਤੇ। ਤੇ ਜਿਹੜੀ ਤਰਾਸਦੀ ਹੈ, ਉਸ ਦੇ ਨਿਸ਼ਾਨ ਹੁਣ ਤੱਕ ਵੀ ਅਸੀਂ ਸਮਝਦੇ ਹੀ ਆ ਰਹੇ ਹਾਂ। ਕੱਲ੍ਹ ਮੈਂ ਤੇ gill raunta ਹੋਣੀ ਪੋਡਕਾਸਟ ਕਰ ਰਹੇ ਸਾਂ ਤੇ ਅਸੀਂ ਇਹ ਗੱਲ ਕੀਤੀ ਕਿ ਇਸ ਦੇ ਉੱਤੇ ਤਾਂ ਜਿੰਨਾ ਕੰਮ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਜਿਹੜਾ ਹੁੰਦਾ ਹੈ ਉਹ ਬਹੁਤ ਜਜ਼ਬਾਤੀ ਤੌਰ 'ਤੇ ਹੋ ਜਾਂਦਾ, ਉਸ ਦੇ ਹੋਰ ਵੀ ਬਹੁਤ ਸਾਰੇ ਪਹਿਲੂ ਨੇ ਕਿ ਤੁਸੀਂ amritsar ਜਦੋਂ ਜਾਂਦੇ ਹੋ ਤਾਂ ਉੱਥੇ ਪਾਰਟੀਸ਼ਨ ਮਿਊਜ਼ੀਅਮ ਹੈ, ਉੱਥੋਂ ਦੀ ਜਿਹੜੀ ਮੈਨੇਜਰ ਹੈ ਕੁੜੀ ਰਾਜਵਿੰਦਰ, ਉਹਨੇ ਹੋਰ ਵੀ ਕਈ ਚੀਜ਼ਾਂ ਦੱਸੀਆਂ ਜੋ ਆਪਣੇ ਆਪ 'ਚ ਹਾਸੋਹੀਣੀਆਂ ਲੱਗਦੀਆਂ ਕਿ ਜਦੋਂ ਇਹ ਵੰਡ ਹੋ ਰਹੀ ਸੀ ਤੇ ਇਹ ਵੰਡ ਉਸੇ ਤਰ੍ਹਾਂ ਹੀ ਸੀ ਜਿਵੇਂ ਇੱਕ ਘਰ ਦੀ ਵੰਡ ਹੁੰਦੀ ਆ ਕਿ ਭਾਂਡੇ ਵੀ ਵੰਡ ਲਓ, ਜ਼ਮੀਨ ਵੰਡ ਲਓ, ਉਸ ਤਰ੍ਹਾਂ। ਤੇ ਉਸ ਦੇ ਵਿੱਚ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਦੇ ਅਵਸ਼ੇਸ਼ ਸਨ, ਉਹਦੇ ਵਿੱਚ ਉਦਾਹਰਨ ਦੇ ਤੌਰ 'ਤੇ ਜੇ ਕੋਈ ਗਹਿਣਾ ਆ ਤੇ ਉਹ ਇੱਕ ਪੂਰਾ ਗਹਿਣਾ ਆ, ਗਹਿਣੇ ਦੇ ਵਿੱਚ ਚਾਰ ਮੋਤੀ ਉਹਨਾਂ ਨੇ ਤੈਅ ਕੀਤਾ ਕਿ ਇਹ ਸਿੰਧ ਘਾਟੀ ਦੇ ਨੇ, ਚਾਰ ਮੋਤੀ ਹੜੱਪਾ ਦੇ ਨੇ, ਹੜੱਪਾ ਵਾਲਿਆਂ ਨੂੰ ਹੜੱਪਾ ਦੇ ਦੇ ਦਿਓ ਤੇ ਸਿੰਧ ਵਾਲੇ, ਇਸ ਤਰ੍ਹਾਂ ਵੀ ਹਾਰ ਟੁੱਟੇ ਨੇ। ਤੇ ਆਪਣੇ ਆਪ ਦੇ ਵਿੱਚ ਇੱਕ ਹਾਸੋਹੀਣੀ ਬਣਤਰ ਆ ਵੀ ਸੱਭਿਅਤਾ ਦੇ ਜਿਹੜੇ ਨਿਸ਼ਾਨ ਤੁਸੀਂ ਸਮੂਹਿਕ ਤੌਰ ਦੇ ਉੱਤੇ ਵੇਖੋਗੇ ਉਹ ਵੀ ਤੋੜ ਦਿੱਤੇ ਗਏ। ਤੇ ਜਦੋਂ ਉਹਨੂੰ ਬਤੌਰ ਅਕਾਦਮਿਕ ਆਉਣ ਵਾਲੇ ਸਮੇਂ ਦੇ ਵਿੱਚ ਬੰਦਾ ਪੜ੍ਹੂਗਾ ਤੇ ਉਹ ਕਿਸ ਤਰ੍ਹਾਂ ਪੜ੍ਹੂਗਾ? ਉਹ ਟੁੱਟੀ ਹੋਈ ਸ਼ੈ ਹੀ ਪੜ੍ਹੂਗਾ, ਉਹਨੂੰ ਉਹਦੀ ਸਮੂਹਿਕਤਾ ਨਹੀਂ ਸਮਝ ਆਵੇਗੀ। ਸੋ ਜਿਹੜੀ ਵੰਡ ਹੈ ਉਹ ਸਾਡੇ ਲਈ ਇਸ ਤਰ੍ਹਾਂ ਦੀ ਇੱਕ ਤਰਾਸਦੀ ਹੈ ਆ। ਉਸ ਦੇ ਵਿੱਚ ਗੁਲਜ਼ਾਰ ਸਾਹਿਬ ਦੀ ਇੱਕ ਕਹਾਣੀ ਹੈ, ਸ਼ਾਇਦ ਤੁਸੀਂ ਸਾਰਿਆਂ ਨੇ ਸੁਣੀ ਹੋਏਗੀ, ਰਾਵੀ ਪਾਰ। ਉਹ ਕਹਾਣੀ ਬਹੁਤ ਸ਼ਾਨਦਾਰ ਮੈਟਾਫਰ ਹੈ ਜਿਹਦੇ ਮਾਰਫਤ ਅਸੀਂ ਸਮਝ ਸਕਦੇ ਹਾਂ ਕਿ ਜਿਸ ਤਰ੍ਹਾਂ ਦਾ ਫੋਬੀਆ ਦੋ ਦੇਸ਼ਾਂ ਦੇ ਬਹਾਨੇ ਸਾਂਝੇ ਪੰਜਾਬ ਦੇ ਲੋਕਾਂ ਦੇ ਵਿੱਚ ਪੈਦਾ ਹੋਇਆ ਅਤੇ ਜਿਸ ਤਰ੍ਹਾਂ ਉਸ ਕੰਧ ਨੂੰ ਤੋੜਨ ਦੀ ਲੋੜ ਆ ਤੇ ਉਹ ਕਿਉਂ ਆ, ਉਹ ਵਤਨ ਪ੍ਰਸਤੀ ਤੇ ਦੇਸ਼ ਧਰੋਹ ਦੀ ਬਹਿਸ ਤੋਂ ਪਾਰ ਦੀ ਗੱਲ ਕਿਉਂ ਆ, ਉਹ ਜਦੋਂ ਤੱਕ ਅਸੀਂ ਨਹੀਂ ਸਮਝਾਂਗੇ ਉਦੋਂ ਤੱਕ ਮਸਲੇ ਅਸੀਂ ਹੱਲ ਨਹੀਂ ਕਰ ਸਕਦੇ। ਕਿਉਂਕਿ ਕਿਸੇ ਵੀ ਗੱਲ ਨੂੰ ਸਮਝਣ ਦੇ ਲਈ ਸਹਿਜ ਹੋਣਾ ਜ਼ਰੂਰੀ ਆ, ਕਿਸੇ ਵੀ ਗੱਲ ਨੂੰ ਸਮਝਣ ਲਈ ਚੀਜ਼ਾਂ ਨੂੰ ਜਨਰਲਾਈਜ਼ ਕਰਨਾ ਜ਼ਰੂਰੀ ਆ।
ਤੇ ਉਹ ਉਦੋਂ ਹੀ ਸਮਝ ਆਏਗਾ ਜਦੋਂ ਬਹੁਤ ਸਾਰਾ ਅਜਿਹਾ ਐਕਟਿਵਿਜ਼ਮ ਹੋਏਗਾ ਜਿਸ ਤਰ੍ਹਾਂ ਦਾ gill raunta ਹੋਣਾਂ ਨੇ ਕੀਤਾ। gill raunta ਹੋਣਾਂ ਦੀ ਇਸ ਕਿਤਾਬ ਦੀ ਖੂਬਸੂਰਤੀ ਮੈਂ ਇਸ ਕਰਕੇ ਕਹਿਣਾ ਕਿ ਜੇ ਇਹਨੂੰ ਮੰਨ ਲਓ ਕੋਈ ਮੇਰੇ ਵਰਗਾ ਪੱਤਰਕਾਰ ਲਿਖ ਦੇਵੇ ਜਾਂ ਕੋਈ PhD scholar ਲਿਖ ਦੇਵੇ, ਤੇ ਹੁਣ ਇੱਥੇ ਮੈਂ ਉਹੀ ਗੱਲ ਕਰਾਂਗਾ ਵੀ ਡਿਸਕਲੇਮਰ ਦਾ ਮਸਲਾ ਆ ਜਾਂਦਾ ਕਿ ਇਹਦਾ ਕੋਈ ਮਤਲਬ ਇਹ ਨਾ ਕੱਢ ਦੇਵੇ ਕਿ ਕੀ PhD ਵਾਲਿਆਂ ਦਾ ਕੋਈ ਕੰਮ ਕੰਮ ਨਹੀਂ ਹੁੰਦਾ। ਯਕੀਨਨ ਕੰਮ ਹੁੰਦਾ। ਮੈਂ ਕਹਿੰਦਾ ਕਿ ਜਦੋਂ ਕੋਈ ਬਹੁਤ ਮਸ਼ਹੂਰ ਬੰਦਾ ਕੋਈ ਕੰਮ ਕਰਦਾ ਨਾ, ਤੇ ਉਹ ਇੱਕ ਮੈਜੋਰਟੀ ਤੱਕ ਜਾਂਦਾ ਆ, ਤੇ ਉਹ ਜਦੋਂ ਮੈਜੋਰਟੀ ਜਾਂਦਾ ਉਹ ਫਿਰ ਉਹਦੀ ਗੱਲ ਜ਼ਿਆਦਾ ਹੁੰਦੀ ਹੈ। ਇਸ ਕਰਕੇ gill raunta ਤੋਂ ਬਾਅਦ ਮੈਂ ਤਾਂ ਕਹਿੰਦਾ ਕਿ ਅਜਿਹੇ ਕੰਮ ਵਾਰ-ਵਾਰ ਅਜਿਹੇ ਹੋਰ ਵੀ ਬਹੁਤ ਸਾਰੇ ਜਿਹੜੇ ਮਸ਼ਹੂਰ ਬੰਦੇ ਹੈਗੇ ਨੇ, ਸ਼ਖਸੀਅਤਾਂ ਹੈਗੀਆਂ, ਉਹਨਾਂ ਨੂੰ ਇਹ ਕੰਮ ਕਰਨਾ ਚਾਹੀਦਾ। PhD ਵਾਲਿਆਂ ਤੋਂ ਇਲਾਵਾ, ਪੱਤਰਕਾਰਾਂ ਤੋਂ ਇਲਾਵਾ ਅਸੀਂ ਤਾਂ ਕਰਦੇ ਹੀ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਅਸੀਂ ਕੰਮ ਕੀਤਾ ਉਹ ਇੰਨਾ ਬਹੁਤ ਆਵਾਮ ਤੱਕ ਐਂ ਗਿਆ ਹੋਵੇ। ਰਾਵੀ ਪਾਰ ਦੇ ਵਿੱਚ ਦਰਸ਼ਨ ਸਿੰਘ ਹੁਣਾਂ ਦੇ ਘਰ ਜੁੜਵਾਂ ਬੱਚੇ ਹੋਏ ਸੀ ਜਦੋਂ ਵੰਡ ਹੋਈ, ਤੇ ਹੁਣ ਉੱਧਰੋਂ ਹੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਸਾਰੇ ਇਕੱਠੇ ਹੋ ਕੇ ਕਹਿੰਦੇ ਕਿ ਆਪਾਂ ਨੂੰ ਜਾਣਾ ਹੀ ਪੈਣਾ ਅੱਜ, amritsar ਨੂੰ ਆਖਰੀ ਟ੍ਰੇਨ ਲੰਘਣ ਵਾਲੀ ਆ ਤੇ ਆਪਾਂ ਨੂੰ ਰੇਲ ਗੱਡੀ 'ਤੇ ਜਾਣਾ ਪੈਣਾ। ਹੁਣ ਮਾਂ ਦੀ ਹਾਲਤ ਵੀ ਉਸ ਤਰ੍ਹਾਂ ਦੀ ਆ, ਜੁੜਵਾ ਬੱਚੇ ਹੋਏ ਨੇ, ਤੇ ਉਸ ਪੂਰੀ ਭੱਜ ਨੱਠ ਦੇ ਵਿੱਚ ਉਹਨਾਂ ਜੁੜਵਾ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਮਰ ਜਾਂਦਾ। ਹੁਣ ਇੱਕ ਬੱਚਾ ਉਹਨਾਂ ਨੇ ਮਰਿਆ ਹੋਇਆ ਚੁੱਕਿਆ, ਇੱਕ ਨਾਲ ਜਿਉਂਦਾ ਆ, ਤੇ ਜਾ ਰਹੇ ਨੇ, ਰੇਲ ਗੱਡੀ ਦੀ ਛੱਤ 'ਤੇ ਬਹਿ ਗਏ ਨੇ। ਤੇ ਉਹਨਾਂ ਦੇ ਵਿੱਚੋਂ ਕੋਈ ਸਲਾਹ ਦਿੰਦਾ ਆ ਕਿ ਉਹ ਜਦੋਂ ਰਾਵੀ ਦੇ ਪੁਲ ਤੋਂ ਲੰਘ ਰਹੀ ਆ ਰੇਲ ਗੱਡੀ, ਤੇ ਉਹ ਕੋਈ ਕਹਿੰਦੇ ਵੀ ਬੱਚਾ ਤੇ ਮਰ ਹੀ ਗਿਆ। ਇੱਕ ਦੁਨਿਆਵੀ ਇੱਕ ਸੁਭਾਵਿਕਤਾ ਹੁੰਦੀ ਆ। ਉਹ ਕਹਿੰਦੇ ਬੱਚਾ ਮਰ ਗਿਆ ਕਿ ਇਹਨੂੰ ਹੁਣ ਨਾਲ ਤੁਸੀਂ ਕਿੱਥੇ ਚੁੱਕਦੇ ਲਿਜਾਓਗੇ, ਰਾਵੀ ਦੇ ਵਿੱਚ ਹੀ ਜਲ ਪ੍ਰਵਾਹ ਕਰ ਦਿਓ, ਵੀ ਇੱਥੋਂ ਹੀ ਛੱਤ ਤੋਂ ਉਹਨੂੰ ਸੁੱਟ ਦਿਓ। ਤੇ ਉਹ ਆਪਣਾ ਬੱਚਾ ਸੁੱਟ ਦਿੰਦੇ ਨੇ। ਜਦੋਂ amritsar ਆਉਂਦੇ ਨੇ ਤੇ ਮਾਂ ਦਾ ਵੈਸੇ ਹੀ ਖਿਆਲ ਆਉਂਦਾ, ਮਾਂ ਵੈਸੇ ਹੀ ਬੁੱਤ ਬਣੀ ਹੁੰਦੀ ਆ, ਤੇ ਪਰ ਉਹਦਾ ਖਿਆਲ ਆਉਂਦਾ ਕਿ ਮੈਂ ਬੱਚੇ ਨੂੰ ਦੁੱਧ ਪਿਆ ਦੇਵਾਂ। ਜਦੋਂ ਦੁੱਧ ਪਿਆਉਣ ਲੱਗਦੀ ਆ ਤੇ ਬੱਚੇ ਦੇ ਵਿੱਚ ਹਿਲਜੁਲ ਨਹੀਂ ਹੈ। ਉਹ ਧਿਆਨ ਦਿੰਦੇ ਆ ਕਿ ਜਿਹੜਾ ਜਿਉਂਦਾ ਬੱਚਾ ਸੀ ਉਹ ਰਾਵੀ 'ਚ ਸੁੱਟਿਆ ਗਿਆ ਤੇ ਮਰਿਆ ਮਾਂ ਨੇ ਆਪਣੀ ਛਾਤੀ ਨਾਲ ਲਾ ਕੇ amritsar ਦੇ ਵਿੱਚ ਦਾਖਲ ਹੋ ਗਈ। ਹੁਣ ਗੁਲਜ਼ਾਰ ਸਾਹਿਬ ਵੀ ਉੱਧਰੋਂ ਆਏ, ਉਹਨਾਂ ਦਾ ਮੈਟਾਫਰ ਹੈ, ਸਾਡੀ ਜਿਹੜੀ ਤਰਾਸਦੀ ਆ ਉਹ ਇਹੋ ਹੈ, ਪੰਜਾਬੀ ਬੰਦਾ ਆਪਣੀਆਂ ਜਿਉਂਦੀਆਂ ਖੁਸ਼ਨੁਮਾ ਜ਼ਿੰਦਗੀਆਂ ਉਸ ਜਿਉਂਦੇ ਬੱਚੇ ਵਾਂਗੂੰ ਉਹ ਰਾਵੀ ਦੇ ਵਿੱਚ ਸੁੱਟ ਆਇਆ ਤੇ ਆਪਣੀਆਂ ਮਰੀਆਂ ਹੋਈਆਂ ਯਾਦਾਂ ਦੇ ਨਾਲ amritsar 'ਚ ਦਾਖਲ ਹੋ ਗਿਆ। ਤੇ ਇਹੀ ਇੱਧਰੋਂ ਉੱਧਰ ਗਿਆਂ ਦਾ ਹਾਲ ਆ।
ਇਹ ਸਾਰੀ ਗੱਲ ਦੇ ਵਿੱਚ ਉਸ ਵਕਤ ਸਿਲਸਿਲੇਵਾਰ ਮੈਂ ਕਹਾਣੀਆਂ ਜਿਹੜੀਆਂ ਕਾਲਮ 'ਚ ਛਾਪੀਆਂ ਸੀ, ਉਹਨਾਂ ਦਾ ਨਾਮ ਦਿੱਤਾ ਸੀ ਮੈਂ ਉਮੀਦ ਦੇ ਬੰਦੇ। ਉਹਨਾਂ ਬੰਦਿਆਂ ਦੇ ਨਾਮ ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ, ਵਾਰਿਸ, ਫਰੀਦ, ਬੁੱਲ੍ਹੇ ਦੀ ਸਾਂਝੀ ਧਰਤੀ ਦੇ ਵਿੱਚ ਵਿਸ਼ਵਾਸ ਹੈ। ਤੇ ਉਸ ਦੇ ਵਿੱਚ ਮੈਂ ਮੁਹੰਮਦ ਉਸਮਾਨ ਲੁਧਿਆਣਵੀ ਸਾਹਿਬ ਦੀ ਸਟੋਰੀ ਕੀਤੀ ਸੀ। ਲੁਧਿਆਣੇ ਤੋਂ ਮਸੀਤ ਦੇ ਸ਼ਾਹੀ ਇਮਾਮ ਨੇ ਹੁਣ, ਤੇ ਉਹਨਾਂ ਦੇ ਦਾਦੇ ਪੜਦਾਦੇ ਅਹਰਾਰ ਮੂਵਮੈਂਟ ਦੇ ਵਿੱਚ ਵੀ ਸਨ। ਉਹਨਾਂ ਦੇ ਜਿਹੜੇ ਪੜਦਾਦੇ ਸਨ, ਪਾਰਟੀਸ਼ਨ ਦੇ ਵੇਲੇ ਉਹ ਵੀ ਉੱਧਰ ਚਲੇ ਗਏ, ਪਰ ਉਹਨਾਂ ਨੂੰ ਉੱਧਰ ਵਧੀਆ ਨਾ ਲੱਗਾ। ਇੱਥੋਂ ਤੱਕ ਕਿ ਬਹਾਵਲਪੁਰ ਰਿਆਸਤ ਵਾਲਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਕੋਲ ਆ ਕੇ ਰਹੋ। ਤੇ ਉਹ ਕਹਿੰਦੇ ਕਿ ਜਿਹੜੀ ਸਾਡੀ ਦਾਦੀ ਕਿ ਪੜਦਾਦੀ ਸੀ, ਉਹ ਬਹਾਵਲਪੁਰ ਜਾਣ ਲਈ ਵੀ ਤਿਆਰ ਨਾ ਹੋਈ। ਉਹ ਕਹਿੰਦੀ ਕਿ ਮੈਨੂੰ ਲਾਹੌਰ ਦੇ ਨੇੜੇ ਤੇੜੇ ਠਿਕਾਣਾ ਦਿਓ, ਵੀ ਸਰਹੱਦ ਦੇ ਮੈਂ ਨੇੜੇ ਰਵਾਂਗੀ ਤੇ ਉਹ ਮੈਨੂੰ ਐਂ ਲੱਗੂ ਮੇਰੇ ਘਰ ਦੇ ਨੇੜੇ ਆ, ਮੈਂ ਐਡੀ ਦੂਰ ਵੀ ਨਹੀਂ ਜਾਣਾ। ਉਸ ਤੋਂ ਬਾਅਦ ਉਹਨਾਂ ਦਾ ਜਵਾਹਰ ਲਾਲ ਨਹਿਰੂ ਪਰਿਵਾਰ ਦੇ ਨਾਲ ਰਿਸ਼ਤੇ ਦੀ ਤਗੜੀ ਸਾਂਝ ਸੀ, ਫਿਰ ਉਹ ਪੂਰਾ ਅਸਰ ਰਸੂਖ ਸੀ ਤੇ ਉਸ ਕਰਕੇ ਉਹ ਵਾਪਸ ਆ ਗਏ। ਜਦੋਂ ਵਾਪਸ ਆਏ ਤੇ ਉਹਨਾਂ ਦੇ ਘਰ ਦੇ ਵਿੱਚ ਕਿਸੇ ਹੋਰ ਨੂੰ ਉਹ ਘਰ ਅਲਾਟ ਹੋ ਗਿਆ ਸੀ, ਉਹਨਾਂ ਦਾ ਜੱਦੀ ਘਰ। ਤੇ ਕਹਿੰਦੇ ਕਿ ਜਿਹੜੀ ਸਾਡੀ ਦਾਦੀ ਸੀ, ਉਹਨੇ ਉਹ ਘਰ ਨੂੰ ਨਹੀਂ ਲਿਆ। ਉਹ ਕਹਿੰਦੇ ਕਿ ਇਹ ਬੜਾ ਗਲਤ ਹੋਏਗਾ ਕਿ ਅਸੀਂ ਆਪਣਾ ਜੱਦੀ ਘਰ ਲੈ ਲਈਏ ਤੇ ਜਿਹੜੇ ਉੱਧਰੋਂ ਉਜਾੜੇ ਦੇ ਵਿੱਚੋਂ ਆਏ ਆ, ਉਹਨਾਂ ਨੂੰ ਫੇਰ ਉਜਾੜਨਾ ਇਹ ਗਲਤ ਹੈ। ਸੋ ਇਸ ਤਰ੍ਹਾਂ ਦੇ ਬੰਦੇ ਵੀ ਹੁੰਦੇ ਨੇ, ਇਹਨਾਂ ਕਹਾਣੀਆਂ ਨੂੰ ਵੀ ਲੱਭਣ ਦੀ ਲੋੜ ਆ। ਇਸੇ ਤਰ੍ਹਾਂ ਸ਼ੇਰ ਖਾਨ ਪੁਆਧੀ ਅਖਾੜੇ ਦੇ ਬੜੇ ਨਾਮੀ ਗਾਇਕ ਹੋਏ ਨੇ। ਪੁਆਧੀ ਅਖਾੜਾ ਬੜੀ ਸ਼ਾਨਦਾਰ ਪਰੰਪਰਾ, ਜਿਸ ਦੇ ਵਿੱਚ ਨਾ ਸਟੇਜ ਹੁੰਦੀ ਆ, ਨਾ ਮਾਈਕ ਹੁੰਦਾ, ਲਗਾਤਾਰ ਗਾਉਂਦੇ ਨੇ, ਨਾ ਉਹ ਉਸ ਦਾ ਕੋਈ ਇਸ ਤਰ੍ਹਾਂ ਦਾ ਭੱਤਾ ਲੈਂਦੇ ਨੇ। ਉਹਨਾਂ ਦਾ ਸਿੱਧਾ ਹੁੰਦਾ ਆ ਕਿ ਜੋ ਤਿਲ ਫੁੱਲ ਸੰਗਤ ਭੇਟ ਕਰ ਦੇਵੇ, ਉਸੇ ਦੇ ਨਾਲ ਗੁਜ਼ਾਰਾ ਕਰਦੇ। ਸ਼ੇਰ ਖਾਨ ਗਏ, ਉਹਨਾਂ ਨੇ ਉੱਧਰ ਜਾ ਕੇ ਦੇਖਿਆ ਵੀ ਇੱਧਰ ਨਾ ਮੇਰੀ ਬੋਲੀ ਆ। ਉਹ ਪੁਆਧੀ ਬੋਲਦੇ ਸਨ, ਉਹਨਾਂ ਦਾ ਲਹਿਜਾ ਪੁਆਧੀ ਸੀ, ਤੇ ਉਹ ਆਪਣਾ ਸਾਰਾ ਪਰਿਵਾਰ ਛੱਡ ਕੇ ਹੀ ਇੱਧਰ ਆ ਗਏ। ਤੇ ਉਸ ਤੋਂ ਬਾਅਦ ਉਹ ਸਾਰੀ ਜ਼ਿੰਦਗੀ ਇੱਥੇ ਮੋਹਾਲੀ ਦੇ ਵਿੱਚ ਮਟੌਰ ਦੇ ਨੇੜੇ ਤੇੜੇ ਇਲਾਕਿਆਂ ਦੇ ਵਿੱਚ ਰਹੇ ਤੇ ਉਹਨਾਂ ਨੇ ਅਖਾੜੇ ਨਾਲ ਗੁਜ਼ਾਰਾ ਕੀਤਾ। ਇਸੇ ਤਰ੍ਹਾਂ ਜਦੋਂ 75 ਸਾਲ ਹੋਏ ਸੀ ਤੇ ਪਾਰਟੀਸ਼ਨ ਸੀਰੀਜ਼ ਮੈਂ ਕਰ ਰਿਹਾ ਸਾਂ, ਤੇ ਮੇਰਾ ਇੱਕ ਲੇਖ ਪੜ੍ਹ ਕੇ ਮੈਨੂੰ Firozpur ਤੋਂ ਫੋਨ ਆਇਆ। ਉਹ ਕਹਿੰਦੇ ਕਿ ਸਾਡੇ ਜਿਹੜੇ ਬਜ਼ੁਰਗ ਸਨ, ਉਹਨਾਂ ਨੇ ਬਾਰਡਰ ਦੇ ਇਸ ਪਾਰ ਸਾਡਾ ਪਿੰਡ ਸੀ ਲਹਿੰਦੇ ਪੰਜਾਬ 'ਚ, ਤੇ ਉਹਨਾਂ ਨੇ ਪੂਰੀ ਪਲੈਨਿੰਗ ਦੇ ਨਾਲ ਬਾਰਡਰ ਦੇ ਇਸ ਪਾਰ ਆ ਕੇ ਆਪਣਾ ਘਰ ਲਿਆ। ਤੇ ਉਹਨਾਂ ਨੂੰ ਐਂ ਸੀ ਕਿ ਇੱਕ ਦੋ ਮਹੀਨੇ ਬਾਅਦ ਜਦੋਂ ਮਾਹੌਲ ਠੀਕ ਹੋਏਗਾ ਤੇ ਸ਼ਾਇਦ ਅਸੀਂ ਫਿਰ ਦੁਬਾਰਾ ਜਾਣਾ ਸੌਖਾ ਹੋਏਗਾ। ਤੇ ਦੁਬਾਰਾ ਜਾਣਾ ਤੇ ਸੌਖਾ ਨਹੀਂ ਹੋਇਆ, ਪਰ ਉਹ ਬਜ਼ੁਰਗ ਕਹਿੰਦੇ ਕਿ ਰੋਜ਼ਾਨਾ ਸ਼ਾਮ ਨੂੰ ਲਹਿੰਦੇ ਪੰਜਾਬ ਵੱਲ ਮੂੰਹ ਕਰਕੇ, ਛੱਤ ਦੇ ਉੱਤੇ ਕੁਰਸੀ ਡਾਹ ਕੇ ਰੋਜ਼ਾਨਾ ਬਹਿ ਕੇ ਉੱਥੋਂ ਹੀ ਰਹਿਰਾਸ ਦਾ ਪਾਠ ਕਰਦੇ ਸੀ, ਉੱਥੇ ਹੀ ਬੈਠੇ ਰਹਿੰਦੇ ਸੀ। ਉਹਨਾਂ ਨੂੰ ਫਿਰ ਥੱਲਿਓਂ ਜਦੋਂ ਆਵਾਜ਼ ਪੈਂਦੀ ਸੀ ਕਿ ਪਾਪਾ ਜੀ, ਪ੍ਰਸ਼ਾਦਾ ਛਕ ਲਓ, ਫਿਰ ਉਹ ਥੱਲੇ ਚਲੇ ਜਾਂਦੇ ਸੀ। ਉਹਨਾਂ ਦਾ ਰੋਜ਼ਾਨਾ ਦਾ ਇਹ ਰੂਟੀਨ ਜਦ ਤੱਕ ਉਹ ਪੂਰੇ ਨਹੀਂ ਹੋਏ, ਇਸੇ ਤਰ੍ਹਾਂ ਰਿਹਾ।
ਇਸੇ ਤਰ੍ਹਾਂ ਦੀਆਂ ਕਹਾਣੀਆਂ ਹੋਰ ਬਹੁਤ ਸਾਰੀਆਂ ਨੇ। ਰਾਹੋਂ ਦੀ ਕਹਾਣੀ ਹੈ। ਰਾਹੋਂ ਇੱਕ ਅਜਿਹਾ ਸ਼ਹਿਰ ਹੈ ਜਿਹਨੇ ਵੰਡ ਤੋਂ ਬਾਅਦ ਆਪਣਾ ਉਹ ਰਿਸ਼ਤਾ ਨਹੀਂ ਤੋੜਿਆ ਉਸ ਤਰ੍ਹਾਂ। ਉੱਥੇ ਬਹੁਤ ਸਾਰੇ ਅਜਿਹੇ ਪਰਿਵਾਰ ਹੈ ਜਿਨ੍ਹਾਂ ਦਾ ਅੱਜ ਅੱਗੋਂ ਪੋਤਰਿਆਂ ਤੱਕ ਉਹਨਾਂ ਦਾ ਸਹਿਚਾਰ ਉਸ ਤਰ੍ਹਾਂ ਹੀ ਤੁਰਦਾ ਆ ਰਿਹਾ। ਜੇ ਕੋਈ ਹਿੰਮਤ ਰੱਖੇ ਤੇ ਕਰ ਸਕਦਾ ਉਸ ਤਰ੍ਹਾਂ। ਤੇ ਜਿਹੜੇ ਨਾਰੋਵਾਲ ਦਾ ਹੁਣ MNA ਆ ਉੱਧਰ ਅਹਿਸਨ ਇਕਬਾਲ ਚੌਧਰੀ, ਉਹ ਇੱਧਰ ਰਾਹੋਂ ਦੇ ਚੌਧਰੀ ਅਬਦੁਰ ਰਹਿਮਾਨ ਦਾ ਦੋਹਤਾ ਆ। ਕਈ ਵਾਰ ਰਿਸ਼ਤੇ ਐਦਾਂ ਵੀ ਰਾਹੋਂ ਤੇ Kartarpur sahib ਦੇ ਬਣ ਜਾਂਦੇ ਨੇ ਇਤਫਾਕੀਆ। ਤੇ ਇਹ ਬਹੁਤ ਸਾਰੇ ਨਿਸ਼ਾਨ ਹੈ। ਜਦੋਂ ਵੀ ਤੁਸੀਂ ਗੱਲ ਕਰੋ, ਮੈਂ Kartarpur sahib ਗਿਆ ਤੇ ਬਹੁਤ ਸਾਰੇ ਜਿਹੜੇ ਵੀ ਮਿਲਦੇ ਸੀ, ਉਹ ਐਂ ਹੀ ਪੁੱਛਦੇ ਹੁੰਦੇ ਸੀ, "ਸਰਦਾਰ ਜੀ, ਤੁਸੀਂ jalandhar ਦੇ ਫਲਾਣੇ ਪਿੰਡਾਂ ਵੱਲ ਗਏ ਹੋ ਕਦੀ? ਸਰਦਾਰ ਜੀ, ਅਸੀਂ amritsar ਦੇ ਹੁੰਦੇ ਸਾਂ। ਸਰਦਾਰ ਜੀ, ਉਹ ਸਾਡਾ ਨਾ ਲੁਧਿਆਣੇ ਦੇ ਨੇੜੇ ਪਿੰਡ ਹੁੰਦਾ ਸੀ।" ਤੇ ਉਹਨਾਂ ਨੇ ਆਪਣੇ ਉਹ ਸਾਡੇ ਨਾਲ ਜਦੋਂ ਫੋਟੋਆਂ ਖਿਚਾਉਣੀਆਂ ਉਹਨਾਂ ਨੇ, ਨਾਲ ਉਹਨਾਂ ਨੇ ਗੱਲਾਂ ਕਰਨੀਆਂ, ਉਹ ਆਪਣੇ ਬਾਬੇ ਦਾਦਿਆਂ ਦੇ ਨਿਸ਼ਾਨ ਹੀ ਲੱਭਦੇ ਫਿਰਦੇ ਸਨ। ਸੋ ਇਹ ਜਿਹੜੀ ਸਾਂਝ ਹੈ ਨਾ, ਇਹ ਸਾਂਝ ਦੇ ਉੱਤੇ ਅਜਿਹੀਆਂ ਕਿਤਾਬਾਂ ਦਾ ਆਉਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਮੈਨੂੰ ਇੰਝ ਲੱਗਦਾ ਕਿ ਕੁਝ ਕਿਤਾਬਾਂ, ਹੁਣ ਇਹ ਵੀ ਇੱਕ ਡਿਸਕਲੇਮਰ ਹੈ ਵੀ ਮੈਂ ਇਹ ਨਹੀਂ ਕਹਿੰਦਾ ਵੀ ਇਹ ਕਿਤਾਬ ਸਿਆਣੀ ਨਹੀਂ, ਪਰ ਮੈਂ ਕਹਿੰਦਾ ਵੀ ਕੁਝ ਕਿਤਾਬਾਂ ਐਦਾਂ ਦੀਆਂ ਵੀ ਜਿਨ੍ਹਾਂ ਦੇ ਵਿੱਚੋਂ ਬੌਧਿਕਤਾ ਨਾ ਲੱਭ ਕੇ ਉਹਨੂੰ ਇੱਕ ਸਹਿਜ ਅਵਸਥਾ ਦੇ ਵਿੱਚ ਸਿਰਫ ਪੜ੍ਹੋ, ਉਹਦੇ ਬਾਰੇ ਗੱਲ ਤੋਰੋ, ਉਹਦੇ ਬਾਰੇ ਅੱਗੇ ਗੱਲ ਕਰੋ, ਤੇ ਫਿਰ ਉਸ ਦੇ ਬਾਰੇ ਜੇ ਤੁਸੀਂ ਵੀ ਨਿੱਕੀਆਂ ਨਿੱਕੀਆਂ ਗੱਲਾਂ ਕਰ ਸਕਦੇ ਹੋ ਤੇ ਉਹ ਗੱਲਾਂ ਕਰੋ। ਜੇ ਤੁਸੀਂ ਵੀ ਲਿਖ ਸਕਦੇ ਹੋ, ਕੋਈ ਕਵਿਤਾ ਲਿਖਦਾ ਕਵਿਤਾ ਲਿਖੋ, ਕਹਾਣੀਆਂ ਲਿਖਦਾ ਕਹਾਣੀਆਂ ਲਿਖੋ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਤਜਰਬਾ ਹੈ ਉਹ ਲਿਖੋ। ਜਿੰਨਾ ਬੈਰੀਅਰ, ਰੁਕਾਵਟਾਂ ਨੂੰ ਪਾਰ ਕਰਦਿਆਂ ਅਸੀਂ ਮਿਲਣ ਦੀਆਂ ਗੱਲਾਂ ਕਰਾਂਗੇ ਤੇ ਉਸ ਦੇ ਵਿੱਚ ਓਨੀਆਂ ਹੀ ਚੀਜ਼ਾਂ ਸਹਿਜ ਹੋਣਗੀਆਂ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਮੈਂ ਕਹਿਣਾ ਕਿ hello main lahore bolda ਹਾਂ, ਇਹ ਕਿਤਾਬ ਦਾ ਬਹੁਤ ਬਹੁਤ ਸਵਾਗਤ ਹੈ ਅਤੇ ਇਸ ਦੇ ਲਈ gill raunta ਹੁਣਾਂ ਨੂੰ ਵਧਾਈਆਂ ਨੇ ਕਿ ਆਪਣੇ ਇੱਕ ਜਿਹੜਾ ਉਹਨਾਂ ਦੀ ਗਾਇਕੀ ਦਾ ਇੱਕ ਪਾਪੂਲਰ ਈਡੀਅਮ ਹੈਗਾ ਆ, ਉਸ ਤੋਂ ਬਾਹਰ ਵੀ ਉਹ ਅਜਿਹੀਆਂ ਬਹੁਤ ਸਾਰੀਆਂ ਗੱਲਾਂ, ਗੀਤ ਕਰ ਜਾਂਦੇ ਨੇ ਤੇ ਇਹ ਕਿਤਾਬ ਵੀ ਉਸੇ ਦਾ ਸਿਲਸਿਲਾ ਆ। ਤੇ ਕਦੀ ਮੌਕਾ ਮਿਲੇ ਤਾਂ ਖਾਲਸਾ ਕਾਲਜ amritsar ਦੇ ਸਾਹਮਣੇ ਬਰਾੜ ਹੋਸਟਲ ਹੈ, ਜਿਹਦੇ ਮਾਲਕ ਨੇ ਹਰਭਜਨ ਸਿੰਘ, ਉਹ ਨਾਲ ਸਾਈਂ ਮੀਆਂ ਮੀਰ ਫਾਊਂਡੇਸ਼ਨ ਚਲਾਉਂਦੇ ਨੇ। ਤੇ ਉਹ ਕਹਿੰਦੇ ਕਿ ਮੈਂ ਹੁਣ ਤੱਕ 1500 ਤੋਂ 2000 ਦੇ ਨੇੜੇ ਤੇੜੇ ਅਜਿਹੇ ਬੰਦਿਆਂ ਨੂੰ ਪਿਛਲੇ 75-77 ਸਾਲਾਂ 'ਚ ਮਿਲਾ ਚੁੱਕਾ ਹਾਂ ਕਿ ਜਿਨ੍ਹਾਂ ਦਾ ਭਰਾ ਇੱਧਰ ਰਹਿ ਗਿਆ, ਭੈਣ ਉੱਧਰ ਰਹਿ ਗਈ ਸੀ, ਜਾਂ ਭਰਾ ਉੱਧਰ ਰਹਿ ਗਿਆ, ਭੈਣ ਇੱਧਰ ਆ ਗਈ ਸੀ। ਸੋ ਇਹ ਜਿਹੜੀ ਪੀੜ੍ਹੀ ਹੈ ਨਾ, ਇਹ ਤਾਂ ਖਤਮ ਹੋ ਰਹੀ ਹੈ। ਇਹ ਤਾਂ ਵੱਧ ਤੋਂ ਵੱਧ ਸ਼ਾਇਦ 2 ਜਾਂ 3 ਸਾਲ ਜਾਂ 5 ਸਾਲ ਹੋਰ ਹੈ। ਇਸ ਤੋਂ ਬਾਅਦ ਤੇ ਤੀਜੀ ਪੀੜ੍ਹੀ ਹੈ ਜਿਹੜੀ ਸਾਡੀ ਹੈ, ਜਿਨ੍ਹਾਂ ਨੇ ਉਸ ਵੰਡ ਨੂੰ ਨਹੀਂ ਦੇਖਿਆ, ਪਰ ਸਾਡੇ ਬਜ਼ੁਰਗਾਂ ਨੇ ਉਸ ਵੰਡ ਨੂੰ ਹੰਢਾਇਆ ਆ।
ਬੇਸ਼ੱਕ ਅੱਜ layalpur ਦਾ ਨਾਮ fainslabad ਹੋ ਜਾਵੇ, ਪਰ ਸਾਡੇ ਬਜ਼ੁਰਗਾਂ ਨੇ ਉਹਨੂੰ ਹਮੇਸ਼ਾ layalpur ਦੇ ਤੌਰ 'ਤੇ ਯਾਦ ਰੱਖਿਆ। ਤੇ ਜਦੋਂ ਵੰਡ ਹੋਈ ਤੇ ਬਹੁਤ ਸਾਰੇ ਐਦਾਂ ਦੇ ਵੀ ਹੈ ਕਿ jalandhar ਦੇ ਵਿੱਚ ਤੁਹਾਨੂੰ ਗੁੱਜਰਾਂਵਾਲਾ ਜੁਐਲਰ ਮਿਲੇਗਾ, ਗੁੱਜਰਾਂਵਾਲਾ ਦੇ ਵਿੱਚ jalandhar ਸਵੀਟਸ ਮਿਲੇਗਾ। ਉਹ ਆਪਣੇ ਸ਼ਹਿਰਾਂ ਦੇ ਨਾਮ ਆਪਣੇ ਨਾਲ ਲੈ ਕੇ ਗਏ। ਤੇ ਇਹ ਸਾਰਾ ਜਿਹੜਾ ਹੈਗਾ, ਇਹ ਕੋਈ ਪਾਗਲਪਨ ਨਹੀਂ ਹੈ, ਇਹ ਉਹ ਟੁੱਟ ਭੱਜ ਹੈ ਜਿਹਨੂੰ ਜਦ ਤੱਕ ਕੋਈ ਸਮਝੇਗਾ ਨਹੀਂ, ਜਿਸ ਦੇ ਬਾਰੇ ਜਦੋਂ ਤੱਕ ਕੋਈ ਗੱਲ ਨਹੀਂ ਕਰੇਗਾ, ਤੇ ਇਹ ਜ਼ਖਮ ਉਸੇ ਤਰ੍ਹਾਂ ਜ਼ਖਮ ਰਹੇਗਾ। ਤਰਾਸਦੀਆਂ ਬੰਦੇ ਨੂੰ ਖੜਾ ਦਿੰਦੀਆਂ ਨੇ। ਜ਼ਮਾਨਾ ਅੱਗੇ ਤੁਰ ਜਾਂਦਾ, ਤਰਾਸਦੀਆਂ ਬੰਦੇ ਨੂੰ ਖੜਾ ਜਾਂਦੀਆਂ ਨੇ। ਜਿਨ੍ਹਾਂ 'ਤੇ ਬੀਤਦੀ ਹੈ, ਉਹ ਅੱਗੇ ਨਹੀਂ ਵੱਧਦੇ। ਇਹ ਬੜਾ ਮੁਸ਼ਕਲ ਹੈ, ਉਹਨਾਂ ਨੂੰ ਅੱਗੇ ਲਿਜਾਣਾ ਬਹੁਤ ਜ਼ਰੂਰੀ ਹੈ। ਤੇ ਜਿਹੜਾ ਸਾਂਝਾ ਪੰਜਾਬ ਹੈ, ਸਾਂਝਾ ਪੰਜਾਬ ਕੋਈ ਖਿੱਤਾ ਨਹੀਂ ਹੈ, ਉਹ ਆਪਣੇ ਆਪ ਦੇ ਵਿੱਚ ਇਮੋਸ਼ਨ ਹੈ। ਤੇ ਉਹ ਇਮੋਸ਼ਨ ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਨੇ। ਪਿੱਛੇ ਜਿਹੇ ਡਾਕਟਰ ਇਸ਼ਤਿਆਕ ਅਹਿਮਦ ਆਏ ਸਨ, ਮੈਂ ਉਹਨਾਂ ਨੂੰ ਜਦੋਂ ਇੰਟਰਵਿਊ ਕੀਤਾ ਤੇ ਉਹਨਾਂ ਨੇ ਇੱਕ ਬੜੀ ਗੱਲ ਕੀਤੀ, ਕਹਿੰਦੇ ਬੇਸ਼ੱਕ ਬੰਦੇ ਕਹਿ ਦਿੰਦੇ ਨੇ ਕਿ ਭਾਰਤ ਦੇ ਵਿੱਚ 2% ਸਿੱਖ ਨੇ, ਇਹ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਉਹ ਕਹਿੰਦੇ ਕਿ ਸਾਂਝੇ ਪੰਜਾਬ ਦੇ ਲੋਕ ਹੀ ਸੈਂਟਰਲ ਏਸ਼ੀਆ 'ਚ ਜਾਂ ਦੁਨੀਆ ਦੇ ਵਿੱਚ ਵੱਡੀ ਉਮੀਦ ਖੜ੍ਹੀ ਕਰਨਗੇ, ਕਿਉਂਕਿ ਇਹਨਾਂ ਬੰਦਿਆਂ ਦੀ ਤਾਸੀਰ 'ਚ ਕੁਝ ਨਾ ਕੁਝ ਤੇ ਹੈਗਾ। ਉਹ ਜਿਹੜਾ ਕੁਝ ਨਾ ਕੁਝ ਹੈ, ਉਹ ਸ਼ਾਇਦ ਸਾਡਾ ਕਸਤੂਰੀ ਵਾਲੇ ਮਿਰਗ ਦੀ ਤਰ੍ਹਾਂ ਹੈ ਕਿ ਜਿਵੇਂ ਉਹ ਸਾਰੀ ਜ਼ਿੰਦਗੀ ਉਹਨੂੰ ਸਮਝ ਨਹੀਂ ਆਉਂਦੀ ਕਿ ਉਹ ਖੁਸ਼ਬੂ ਆ ਕਿੱਥੋਂ ਰਹੀ ਹੈ, ਪਰ ਆ ਤੇ ਉਹਦੀ ਆਪਣੇ ਅੰਦਰੋਂ ਹੀ ਰਹੀ ਹੁੰਦੀ ਹੈ। ਸੋ ਜਿਹੜਾ ਬੁੱਲ੍ਹੇ ਸ਼ਾਹ ਅਸਮਾਨੀ ਉੱਡੀਆਂ ਫੜਦਾ, ਜਿਹੜਾ ਅੰਦਰ ਸੀ ਉਹਨੂੰ ਫੜਿਆ ਹੀ ਨਹੀਂ, ਸਿੱਖ ਚੱਜ ਕੋਈ ਯਾਰ ਮਨਾਵਣ ਦਾ। ਇਹ ਯਾਰ ਮਨਾਉਣ ਦੀ ਗੱਲ ਹੈ, ਜਿਹੜੀ ਅੰਦਰ ਨੂੰ ਪਛਾਣਨ ਦੀ ਗੱਲ ਹੈ, ਇਸੇ ਦੇ ਵਿੱਚ ਸਾਰੀਆਂ ਰਮਜ਼ਾਂ ਨੇ। ਉਸੇ ਰਮਜ਼ਾਂ ਦਾ ਹੀ ਭੇਤ ਲੱਭਣ ਦੇ ਲਈ ਇੱਕ ਨਿੱਕਾ ਜਿਹਾ ਤਹੱਈਆ gill raunta ਨੇ ਕੀਤਾ ਆ। ਇਸ ਕਿਤਾਬ ਦੇ ਸਵਾਗਤ ਦੇ ਨਾਲ ਅੱਜ ਦੀ ਮਹਿਫਲ ਦਾ ਮੈਨੂੰ ਲੱਗਦਾ ਕਿ ਸ਼ੁਰੂਆਤ ਹੋ ਜਾਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।